ਸਵਾਗਤ ਹੈ ਜੀ। ਅੱਜ ਆਪਾਂ ਇੱਕ ਬਹੁਤ ਹੀ ਖਾਸ ਇਤਿਹਾਸਕ ਘਟਨਾ ਬਾਰੇ ਗੱਲਬਾਤ ਕਰਾਂਗੇ। ਇਹ ਵਾਰਤਾ ਹੈ ਗੁਰੂ ਨਾਨਕ ਦੇਵ ਜੀ ਤੇ ਸੁਲਤਾਨਪੁਰ ਲੋਧੀ ਦੇ ਨਵਾਬ ਦੌਲਤ ਖਾਨ ਲੋਧੀ ਵਿਚਕਾਰ ਹੋਈ ਇੱਕ, ਮਤਲਬ, ਬਹੁਤ ਹੀ ਮਸ਼ਹੂਰ ਗੱਲਬਾਤ ਦੀ।
ਹਾਂਜੀ, ਬਿਲਕੁਲ। ਸਾਡੇ ਕੋਲ ਇਸ ਦੇ ਹਵਾਲੇ ਨੇ, ਗੁਰੂ ਨਾਨਕ ਤੇ ਦੌਲਤ ਖਾਨ ਦੀ ਨਮਾਜ਼ ਵਾਰਤਾ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਗੁਰੂ ਸਾਹਿਬ ਸੁਲਤਾਨਪੁਰ 'ਚ ਸਨ, ਮੋਦੀਖਾਨੇ ਵਿੱਚ, ਤੇ ਦੌਲਤ ਖਾਂ ਉਹਨਾਂ ਤੋਂ, ਉਹਨਾਂ ਦੀ ਇਮਾਨਦਾਰੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ।
ਹਾਂ, ਵਾਕਈ ਪ੍ਰਭਾਵਿਤ ਸੀ। ਤੇ ਇਸੇ ਲਈ ਇੱਕ ਦਿਨ ਦੌਲਤ ਖਾਨ ਨੇ ਗੁਰੂ ਜੀ ਨੂੰ ਕਿਹਾ ਕਿ ਆਓ, ਮੇਰੇ ਨਾਲ ਨਮਾਜ਼ ਪੜ੍ਹੋ।
ਪਰ ਇਹ ਐਵੇਂ ਸੱਦਾ ਨਹੀਂ ਸੀ। ਸ਼ਾਇਦ ਉਹ ਕੁਝ ਹੋਰ ਜਾਣਨਾ ਚਾਹੁੰਦਾ ਸੀ ਜਾਂ ਹੋ ਸਕਦਾ ਪਰਖਣਾ ਚਾਹੁੰਦਾ ਹੋਵੇ।
ਹੋ ਸਕਦਾ ਹੈ। ਤੇ ਗੁਰੂ ਜੀ ਦਾ ਜਵਾਬ ਉਹ ਬਹੁਤ ਕਮਾਲ ਦਾ ਸੀ। ਉਹਨਾਂ ਨੇ ਹਾਂ ਤਾਂ ਕੀਤੀ, ਪਰ ਨਾਲ ਇੱਕ ਸ਼ਰਤ ਰੱਖ ਦਿੱਤੀ। ਕਹਿੰਦੇ, ਖਾਨ ਸਾਹਿਬ, ਜੇ ਤੁਸੀਂ ਸੱਚੇ ਦਿਲ ਨਾਲ ਪੜ੍ਹੋਗੇ ਨਾ, ਪੂਰੇ ਧਿਆਨ ਨਾਲ, ਫਿਰ ਮੈਂ ਜ਼ਰੂਰ ਆਵਾਂਗਾ।
ਅੱਛਾ, ਮਤਲਬ ਸ਼ਰਤ ਵੀ ਅਜਿਹੀ ਕਿ ਗੱਲ ਸਿੱਧੀ ਦੂਜੇ ਬੰਦੇ ਦੇ ਮਨ ਤੇ ਪਾ ਦਿੱਤੀ। ਆਪਣੀ ਹਾਜ਼ਰੀ ਤੋਂ ਪਹਿਲਾਂ ਉਹਨਾਂ ਦੀ ਨੀਅਤ ਤੇ ਫੋਕਸ ਕਰਵਾ ਦਿੱਤਾ। ਕਮਾਲ ਹੈ। ਬਿਲਕੁਲ। ਯਾਨੀ ਨਮਾਜ਼ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਕ ਤਰ੍ਹਾਂ ਦਾ ਸਬਕ ਸੀ ਕਿ ਅਸਲ ਚੀਜ਼ ਕੀ ਹੈ।
ਹਾਂਜੀ। ਫਿਰ ਜਦੋਂ ਨਮਾਜ਼ ਦਾ ਵੇਲਾ ਹੋਇਆ, ਕਾਜ਼ੀ, ਦੌਲਤ ਖਾਂ, ਸਾਰੇ ਲੋਕ ਖੜ੍ਹੇ ਹੋ ਗਏ, ਰਸਮਾਂ ਸ਼ੁਰੂ ਹੋ ਗਈਆਂ। ਪਰ ਗੁਰੂ ਨਾਨਕ ਦੇਵ ਜੀ ਉਹ ਬਸ ਉੱਥੇ ਖੜ੍ਹੇ ਰਹੇ, ਸ਼ਾਂਤ, ਕੋਈ ਹਰਕਤ ਨਹੀਂ।
ਲੋਕਾਂ ਨੇ ਦੇਖਿਆ ਵੀ ਹੋਣਾ, ਸੋਚਿਆ ਹੋਣਾ ਹੈ ਕਿ ਕੀ ਆਏ ਵੀ ਨੇ ਤੇ ਨਮਾਜ਼ ਪੜ੍ਹ ਵੀ ਨਹੀਂ ਰਹੇ।
ਉਹ ਚੁੱਪ ਖੜ੍ਹੇ ਰਹਿਣਾ ਹੀ, ਮਤਲਬ, ਬਹੁਤ ਕੁਝ ਕਹਿ ਰਿਹਾ ਸੀ ਉਸ ਵੇਲੇ।
ਹਾਂ, ਮਾਹੌਲ ਵਿੱਚ ਇੱਕ ਅਜੀਬ ਜਿਹੀ ਖਿੱਚ ਪੈਦਾ ਹੋ ਗਈ ਹੋਣੀ। ਤੇ ਜਦੋਂ ਨਮਾਜ਼ ਮੁੱਕੀ ਤਾਂ ਫਿਰ ਸਵਾਲ ਤਾਂ ਬਣਦਾ ਸੀ। ਦੌਲਤ ਖਾਂ ਨੇ ਪੁੱਛਿਆ, ਥੋੜ੍ਹਾ ਹੈਰਾਨ ਹੋ ਕੇ, ਸ਼ਾਇਦ ਥੋੜ੍ਹਾ ਖਿਝ ਕੇ ਵੀ, ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਤੁਸੀਂ ਤਾਂ ਕਿਹਾ ਸੀ ਆਓਗੇ।
ਤੇ ਇੱਥੇ ਆਉਂਦਾ ਹੈ ਉਹ ਜਵਾਬ ਜਿਸ ਨੇ ਸਾਰੀ ਗੱਲ ਖੋਲ੍ਹ ਦਿੱਤੀ। ਗੁਰੂ ਜੀ ਨੇ ਬੜੇ, ਮਤਲਬ, ਆਰਾਮ ਨਾਲ ਮੁਸਕਰਾ ਕੇ ਕਿਹਾ, ਖਾਨ ਸਾਹਿਬ, ਮੈਂ ਕਿਹਦੇ ਨਾਲ ਨਮਾਜ਼ ਪੜ੍ਹਦਾ?
ਅੱਛਾ, ਫਿਰ?
ਉਹਨਾਂ ਕਿਹਾ, ਤੁਹਾਡਾ ਸਰੀਰ ਤਾਂ ਇੱਥੇ ਸੀ, ਪਰ ਮਨ ਉਹ ਤਾਂ ਕਾਬਲ 'ਚ ਘੁੰਮ ਰਿਹਾ ਸੀ, ਘੋੜੇ ਖਰੀਦ ਰਿਹਾ ਸੀ।
ਓਹੋ, ਸਿੱਧਾ ਮਨ ਦੀ ਗੱਲ ਦੱਸ ਦਿੱਤੀ। ਹਾਂ। ਤੇ ਦੌਲਤ ਖਾਂ ਉਹ ਇੱਕਦਮ, ਮਤਲਬ, ਹੈਰਾਨ ਰਹਿ ਗਿਆ। ਉਹ ਮੰਨ ਗਿਆ, ਕਹਿੰਦਾ ਤੁਸੀਂ ਸੱਚ ਕਹਿ ਰਹੇ ਹੋ। ਉਹ ਵਾਕਈ ਉਸ ਵੇਲੇ ਆਪਣੇ ਘੋੜਿਆਂ ਬਾਰੇ ਸੋਚ ਰਿਹਾ ਸੀ। ਇਹ ਗੁਰੂ ਜੀ ਦੀ ਅੰਦਰ ਦੀ ਸਮਝ ਸੀ, ਉਹਨਾਂ ਨੇ ਮਨ ਪੜ੍ਹ ਲਿਆ।
ਵਾਹ, ਵਾਕਈ ਕਮਾਲ ਦੀ ਗੱਲ ਹੈ। ਮਤਲਬ ਗੱਲ ਸਿਰਫ ਬਾਹਰੋਂ ਕੁਝ ਕਰਨ ਦੀ ਨਹੀਂ, ਅੰਦਰੋਂ ਜੁੜਨ ਦੀ ਹੈ। ਗੁਰੂ ਜੀ ਨੇ ਬਿਨਾਂ ਕੋਈ ਲੈਕਚਰ ਦਿੱਤੇ ਸਿਰਫ ਆਪਣੇ ਅਮਲ ਨਾਲ ਇਹ ਸਾਬਿਤ ਕਰਤਾ।
ਬਿਲਕੁਲ, ਇਹੀ ਤਾਂ ਸਾਰ ਹੈ ਇਸ ਸਾਖੀ ਦਾ। ਕੋਈ ਵੀ ਕੰਮ, ਖਾਸ ਕਰਕੇ ਜਿਹਨੂੰ ਆਪਾਂ ਧਾਰਮਿਕ ਕਹਿੰਦੇ ਹਾਂ, ਉਹਦੇ ਵਿੱਚ ਮਨ ਦਾ ਹੋਣਾ, ਨੀਅਤ ਦਾ ਸਾਫ਼ ਹੋਣਾ ਤੇ ਪੂਰਾ ਧਿਆਨ, ਉਹ ਲਾਜ਼ਮੀ ਹੈ। ਸਿਰਫ ਸਰੀਰ ਹਿਲਾਉਣ ਦਾ ਜਾਂ ਦਿਖਾਵੇ ਦਾ ਕੋਈ ਫਾਇਦਾ ਨਹੀਂ ਜੇ ਮਨ ਕਿਤੇ ਹੋਰ ਭੱਜਿਆ ਫਿਰਦਾ।
ਤੇ ਇਹ ਗੱਲ ਸਿਰਫ ਪੂਜਾ ਪਾਠ ਜਾਂ ਨਮਾਜ਼ ਤੇ ਹੀ ਲਾਗੂ ਹੁੰਦੀ ਹੈ ਜਾਂ ਫਿਰ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਤਾਂ ਜ਼ਿੰਦਗੀ ਦੇ ਹਰ ਕੰਮ ਤੇ ਲਾਗੂ ਹੁੰਦੀ ਹੈ, ਹੈ ਨਾ? ਭਾਵੇਂ ਆਪਾਂ ਮਤਲਬ ਕੰਮ ਤੇ ਹੋਈਏ, ਕੁਝ ਪੜ੍ਹ ਰਹੇ ਹੋਈਏ, ਕਿਸੇ ਨਾਲ ਗੱਲ ਕਰ ਰਹੇ ਹੋਈਏ ਜਾਂ ਆਪਣੇ ਘਰਦਿਆਂ ਨਾਲ ਬੈਠੇ ਹੋਈਏ।
ਸਹੀ ਗੱਲ ਹੈ।
ਜੇ ਸਾਡਾ ਮਨ ਉੱਥੇ ਨਹੀਂ ਹੈ, ਜੇ ਅਸੀਂ ਬਸ ਸਰੀਰ ਕਰਕੇ ਉੱਥੇ ਹਾਂ, ਤਾਂ ਉਸ ਕੰਮ 'ਚ ਨਾ ਤਾਂ ਉਹ ਗੱਲ ਬਣਦੀ ਹੈ ਤੇ ਨਾ ਹੀ ਉਹਦਾ ਕੋਈ ਅਸਲ ਮਤਲਬ ਨਿਕਲਦਾ। ਅਸਲ ਸਫਲਤਾ ਤਾਂ ਪੂਰੀ ਤਰ੍ਹਾਂ ਸ਼ਾਮਿਲ ਹੋਣ ਵਿੱਚ ਹੀ ਹੈ।
ਤਾਂ ਫਿਰ ਇਸ ਪੂਰੀ ਵਾਰਤਾ ਤੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦਾ ਫੋਕਸ ਹਮੇਸ਼ਾ ਅੰਦਰ ਦੀ ਸੱਚਾਈ ਤੇ ਰਿਹਾ। ਨੀਅਤ ਕਿੰਨੀ ਕੁ ਸ਼ੁੱਧ ਹੈ, ਮਨ ਕਿੰਨਾ ਕੁ ਹਾਜ਼ਰ ਹੈ, ਬਾਹਰਲੇ ਕਰਮ ਕਾਂਡ ਜਾਂ ਦਿਖਾਵੇ ਨਾਲੋਂ ਜ਼ਿਆਦਾ ਜ਼ੋਰ ਇਸ ਤੇ ਸੀ।
ਹਾਂਜੀ, ਬਿਲਕੁਲ। ਤੇ ਇਹ ਵਾਰਤਾ ਜਾਂਦੇ ਜਾਂਦੇ ਸਾਡੇ ਸਾਰਿਆਂ ਲਈ ਇੱਕ ਸਵਾਲ ਛੱਡ ਜਾਂਦੀ ਹੈ ਕਿ ਅਸੀਂ ਆਪਣੇ ਰੋਜ਼ ਦੇ ਕੰਮਾਂ ਵਿੱਚ, ਭਾਵੇਂ ਛੋਟੇ ਹੋਣ ਜਾਂ ਵੱਡੇ, ਅਸੀਂ ਕਿੰਨੇ ਕੁ ਹਾਜ਼ਰ ਹੁੰਨੇ ਹਾਂ?
ਸੋਚਣ ਵਾਲੀ ਗੱਲ ਹੈ।
ਕਿਤੇ ਸਾਡਾ ਮਨ ਵੀ ਤਾਂ ਨਹੀਂ ਦੌਲਤ ਖਾਂ ਵਾਂਗੂ ਭਟਕਦਾ ਰਹਿੰਦਾ, ਕਦੇ ਅੱਗੇ ਦੀਆਂ ਚਿੰਤਾਵਾਂ 'ਚ, ਕਦੇ ਪਿੱਛੇ ਦੀਆਂ ਯਾਦਾਂ 'ਚ? ਅਸੀਂ ਆਪਣੀ ਜ਼ਿੰਦਗੀ ਨੂੰ ਮਤਲਬ ਕਿੰਨੀ ਕੁ ਮੌਜੂਦਗੀ ਨਾਲ ਜੀ ਰਹੇ ਹਾਂ, ਇਹ ਜ਼ਰੂਰ ਸੋਚਣਾ ਚਾਹੀਦਾ।